ਲੋ ਫੜੋ। ਆ ਚੱਲੀ ਆ ਅਸਲ।
ਥੱਲੇ ਧਰ ਦੇ।
ਹੱਥ ਨਾਲ ਮਚਾ ਲਈ। ਸਾਰਿਆਂ ਦਾ, ਸਟਾਫ ਦਾ ਵੀ ਧੰਨਵਾਦ ਜਿਹੜਿਆਂ ਨੇ ਸਾਨੂੰ ਇੰਨੀ ਸੋਹਣੀ ਦੀਵਾਲੀ ਮਨਾਈ ਹੈ। ਅਸੀਂ ਘਰੇ ਇਹੋ ਜਿਹੀਆਂ ਦੀਵਾਲੀਆਂ ਨਹੀਂ ਤੀ ਮਨਾਈਆਂ ਕਦੇ, ਜਿਹੜੀਆਂ ਉਰੇ ਆ ਕੇ ਮਨਾਉਂਦੇ ਆ। ਧੰਨਵਾਦ ਤੁਹਾਡਾ, ਤੁਹਾਡਾ ਹੀ ਦਿੱਤਾ ਖਾਂਦੇ ਹਾਂ ਅਸੀਂ, ਤੁਹਾਡੇ ਚਰਨਾਂ ਦੇ ਧੂੜਾਂ ਅਸੀਂ। ਤੁਸੀਂ ਬਹੁਤ ਵ- ਵੱਡਾ ਉਦਮ ਚੱਕ ਰੱਖਿਆ ਹੈਗਾ ਜਿਹੜਾ ਸਾਡਾ। ਬਹੁਤ ਧੰਨਵਾਦ ਤੁਹਾਡੇ, ਧੰਨ ਧੰਨਵਾਦ ਬਹੁਤ ਕੁਛ।